ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਮੇਰਾ ਚੈਨਲ ਤੇ ਸਵਾਗਤ ਹੈ। ਅੱਜ ਤੁਹਾਡੇ ਵਾਸਤੇ ਲੈ ਕੇ ਆਏ cotton shimmer suit, digital print ਆ, ਕਾਟਨ ਦੀ ਪਲੇਨ ਬਾਟਮ ਆ, ਸ਼ਰਟ ਕਾਟਨ ਲਾਈਨ ਸ਼ਿਮਰ ਆ, ਕਾਟਨ ਸਟੱਫ ਵਾ, ਲਾਈਨਿੰਗ ਲਾਉਣ ਦੀ ਨੂੰ ਲੋੜ ਨਹੀਂ ਕੋਈ ਵੀ। ਬਹੁਤ ਵਧੀਆ ਸੌਫਟ ਵਾਲੀ ਸ਼ਿਮਰ ਆ, ਬਹੁਤ ਹੀ ਵਧੀਆ ਕੱਪੜਾ। ਡਿਜ਼ਾਈਨਿੰਗ ਵੇਖੋ ਕਿੰਨੀ ਸੋਹਣੀ ਲੱਗਣ ਦੀ। ਦੂਜਾ ਕਲਰ ਦੇ ਵਿੱਚ ਆ ਗਿਆ peach colour. Different different colour contrast, ਬਹੁਤ ਹੀ ਸੋਹਣੇ ਸੂਟ ਸਾਰੇ। ਡਿਜ਼ਾਈਨਿੰਗ ਵੇਖੋ ਇਹਦੀ ਕਿੰਨੀ ਸੋਹਣੀ। ਇਹ ਚੁਭਣ ਵਾਲੀ ਸ਼ਿਮਰ ਨਹੀਂ ਆ, ਇੱਕ ਸਿੰਥੈਟਿਕ ਵੀ ਸ਼ਿਮਰ ਹੁੰਦੀ ਹੈ, ਕਾਟਨ ਸ਼ਿਮਰ ਆ ਸੌਫਟ ਵਾਲੀ। ਇਹ ਜਦੋਂ ਤੁਸੀਂ ਸਟਿਚ ਕਰਕੇ ਵੇਅਰ ਕਰੋਗੇ, ਤੁਹਾਨੂੰ ਬਿਲਕੁਲ ਵੀ ਨਹੀਂ ਫੀਲ ਹੋਣਾ ਵੀ ਅਸੀਂ ਸੂਟ ਪਾਇਆ। ਬਹੁਤ ਸੌਫਟ ਵਾਲੀ ਸ਼ਿਮਰ ਆ ਸੂਟ ਇਹ। ਨੈਕਸਟ ਕਲਰ ਇਹਦਾ ਹੈਗਾ ਹੈ ਜਾਮਨੀ ਟੋਨ ਜੀ ਵਿੱਚ ਪਿੰਕ ਪਿੰਕ ਜਾਮਨੀ ਜਿਹਾ ਲੱਗਦਾ। ਨੈਕਸਟ ਕਲਰ ਵੇਖੋ, ਪਿੰਕ ਜਾਮਨੀ ਜਿਹਾ ਕਲਰ ਆ, ਨਾ ਇਹ ਪਿੰਕ ਤੇ ਨਾ ਜਾਮਨੀ ਆ। ਡਿਜ਼ਾਈਨਿੰਗ ਵੇਖੋ ਕਿੰਨੇ ਸੋਹਣੇ ਆ, ਬਹੁਤ ਹੀ ਪਿਆਰੇ ਸਾਰੇ ਕਲਰ ਕੰਟਰਾਸਟ ਡਿਜ਼ਾਈਨ ਬਹੁਤ ਹੀ ਸੋਹਣੇ ਸਾਰਿਆਂ ਦੇ। ਜੇ ਤੁਹਾਨੂੰ ਇਹਨਾਂ 'ਚੋਂ ਕੋਈ ਵੀ ਕਲਰ ਡਿਜ਼ਾਈਨ ਪਸੰਦ ਹੋ, ਤੁਸੀਂ ਮੈਨੂੰ ਦੱਸ ਸਕਦੇ ਹੋ WhatsApp 'ਤੇ ਆਰਡਰ ਕਰਨ ਵਾਸਤੇ। ਤੇ ਮੈਂ ਇਹ ਕਲਰ ਹੈਗਾ ਵਾ ਪੀਕੌਕ ਜਿਹਾ ਕਲਰ, ਮੋਰ ਪੰਖੀਆ ਜਿਹਾ, ਪਲੇਨ ਬਾਟਮ। ਕਿੰਨਾ ਸੋਹਣਾ ਕਲਰ ਕੰਟਰਾਸਟ ਲੱਗਣ ਡਿਆ। ਹਾਂਜੀ, ਆਹ ਵੇਖੋ ਕਲਰ ਕਿੰਨਾ ਸੋਹਣਾ ਕਲਰ ਡਿਜ਼ਾਈਨ, ਡਿਜ਼ਾਈਨਿੰਗ ਵੇਖੋ ਕਿੰਨੀ ਸੋਹਣੀ ਲੱਗਣ ਦੀ। ਇਹਨਾਂ ਸਾਰਿਆਂ ਦਾ ਪ੍ਰਾਈਜ਼ ਹੋਊਗਾ 900 ਰੁਪਏ।
ਜੇ ਕਿਸੇ ਨੇ ਆਰਡਰ ਕਰਨਾ ਹੋਇਆ, ਮੈਂ ਆਪਣਾ ਨੰਬਰ ਦੇ ਦੂੰਗੀ ਤੁਹਾਨੂੰ WhatsApp ਦਾ, ਉਹ 'ਤੇ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਆ ਆਰਡਰ ਦੇਣ ਵਾਸਤੇ। ਹਾਂਜੀ, ਇਸ ਤੋਂ ਬਾਅਦ ਟੈਬੀ ਲਾਈਨ ਵਿੱਚ ਨਹੀਂ, ਮਤਲਬ ਕਿ ਪ੍ਰਿੰਸੈਸ ਕਾਟਨ ਆ, ਇਹਨੂੰ ਕਹਾਂਗੇ ਪ੍ਰਿੰਸੈਸ ਕਾਟਨ ਵਿੱਚ ਡਿਜ਼ਾਈਨਿੰਗ ਟੈਬੀ ਲਾਈਨ ਵਾਂਗੂ ਹੀ ਆ, ਲੇਕਿਨ ਇਹ ਪ੍ਰਿੰਸੈਸ ਕਾਟਨ ਆ। ਸ਼ੈਡੋ ਪ੍ਰਿੰਟ ਬਾਟਮ ਆ। ਬਾਟਮ ਦਾ ਕੱਪੜਾ ਬਹੁਤ ਹੀ ਵਧੀਆ ਸੌਫਟ ਵਾਲੀ ਪ੍ਰਿੰਸੈਸ ਕਾਟਨ। ਪ੍ਰਾਈਜ਼ ਇਹਨਾਂ ਦਾ ਵੀ ਸੇਮ ਹੀ ਹੋਊਗਾ। ਦੋ ਕਲਰ ਇਹਦੇ ਵਿੱਚ। ਆਹ ਦੇਖੋ ਡਿਜ਼ਾਈਨ, ਆਹ ਕਲਰ ਕੰਟਰਾਸਟ ਬਹੁਤ ਸੋਹਣਾ ਹੈ। ਹਾਂਜੀ, ਇਹਨਾਂ ਵਿੱਚ ਜੇ ਤੁਹਾਨੂੰ ਕੋਈ ਵੀ ਕਲਰ ਡਿਜ਼ਾਈਨ ਪਸੰਦ ਆ ਤੁਸੀਂ ਮੈਨੂੰ ਦੱਸ ਸਕਦੇ ਆ WhatsApp 'ਤੇ। ਹਾਂਜੀ, ਜੇ ਕਿਸੇ ਨੇ ਵੀ ਆਰਡਰ ਕਰਨਾ ਫਿਰ ਨਾਲ ਨਾਲ ਵੀਡੀਓ ਮੇਰੇ ਸਰ ਕਰ ਸਕਦਾ, ਫਿਰ ਬਾਅਦ ਵਿੱਚ ਮੈਨੂੰ ਫੋਨ ਕਰਦੇ ਆ ਤਾਂ ਉਦੋਂ ਤੱਕ ਸੂਟ ਸਾਰੇ ਸੇਲ ਹੋ ਚੁੱਕੇ ਹੁੰਦੇ ਆ। ਇੱਕ ਦੋ ਦਿਨਾਂ ਦੇ ਵਿੱਚ, ਇੱਕ ਦੋ ਦਿਨ ਵੀ ਨਹੀਂ ਵਿੱਚ ਆਰਡਰ ਕਰ ਸਕਦੇ ਤੁਸੀਂ, ਉਹ ਤੋਂ ਪਹਿਲਾਂ ਬਾਅਦ 'ਚ ਹੋ ਜਾਂਦੇ ਆ ਸੂਟ ਸੇਲ। ਫਿਰ ਮੁਸ਼ਕਲ ਹੁੰਦੀ ਨਾ, ਫਿਰ ਮੈਨੂੰ ਵੀ ਜਵਾਬ ਦੇਣਾ ਔਖਾ ਹੁੰਦਾ ਵੀ ਤੁਹਾਨੂੰ ਹੁਣ ਮੈਂ ਕੀ ਕਵਾਂ, ਸੂਟ ਸਾਰੇ ਨਾਲ ਨਾਲ ਸੇਲ ਹੋ ਗਏ ਆ। ਤੇ ਵੀਡੀਓ ਵੇਖਦੇ ਸਾਰੀ ਜੇ ਤੁਹਾਨੂੰ ਪਸੰਦ ਆਉਂਦੇ ਆ ਤਾਂ ਤੁਸੀਂ ਨਾਲ ਹੀ ਆਰਡਰ ਦੇ ਸਕਦੇ ਹੋ, ਸੂਟ ਆਪਣਾ ਬਾਏ ਕਰ ਸਕਦੇ ਹੋ। ਜੇ ਤੁਹਾਨੂੰ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੀ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਮੇਰੀ ਵੀਡੀਓ ਲਾਈਕ, ਕਮੈਂਟ, ਸ਼ੇਅਰ ਕਰਿਓ। ਹਾਂਜੀ, ਮੈਂ ਸਾਰੇ ਭੈਣ ਭਰਾਵਾਂ ਨੂੰ ਇਹ ਵੀ ਦੱਸਣਾ ਚਾਹੁੰਦੀ, ਮੈਨੂੰ ਵਾਰ-ਵਾਰ ਪੁੱਛਦੇ ਤੁਸੀਂ ਕਿੱਥੇ, ਤੁਹਾਡੀ ਸ਼ੋਪ ਕਿੱਥੇ ਆ, ਵੀ ਮੇਰੀ ਕੋਈ ਏਡੀ ਵੱਡੀ ਸ਼ੋਪ ਨਹੀਂ ਹੈਗੀ, ਆਪਾਂ ਪਿੰਡ ਵਿੱਚ ਹੀ ਰਹਿੰਦੇ ਹਾਂ, ਪਿੰਡ ਵਿੱਚ ਹੀ ਸ਼ੋਪ ਵਾ, ਵੀ ਆਪਾਂ ਜਿੰਨਾ ਜਿੰਨਾ ਸੂਟ ਲਿਆਉਣੇ ਨਾਲ ਨਾਲ ਹੀ ਸੇਲ ਕਰ ਦਿੰਦੇ ਹਾਂ। ਹਾਂਜੀ, ਮੈਂ ਸਾਰਿਆਂ ਨੂੰ ਇਹ ਵੀ ਦੱਸਣਾ ਚਾਹੁੰਦੀ ਹਾਂ ਵੀ ਜਿੰਨੇ ਕਿਸੇ ਨੇ ਵੀ ਸੂਟ ਖਰੀਦਣਾ ਹੁੰਦਾ ਵੀ ਉਹੀ ਮੈਨੂੰ ਫੋਨ ਨੂੰ ਮੈਸੇਜ ਕਰਿਆ ਕਰਨ, ਵੀ ਜ਼ਿਆਦਾਤਰ ਇੱਦਾਂ ਕਰਦੇ ਆ ਮੇਰੇ ਕੋਲ ਪਿਕ ਮੰਗਵਾ ਲੈਂਦੇ ਆ, ਨਾਲ ਮੈਂ ਵੀ ਪਰੇਸ਼ਾਨ ਹੁੰਦੀ, ਫਿਰ ਉਹ ਵੀ ਹੁੰਦੇ, ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਵਾ ਵੀ ਪਹਿਲਾਂ ਪਿਕ ਉਹਨਾਂ ਨੂੰ ਪਾਵਾਂ ਫਿਰ ਵਿਖਾਵਾਂ। ਅਤੇ ਤੁਸੀਂ ਉਹੀ ਮੈਨੂੰ ਫੋਨ ਔਡਰ ਕਰਨ ਜਿੰਨਾ ਮਤਲਬ ਕਿ ਸੂਟ ਖਰੀਦਣਾ ਵਾ। ਹਾਂਜੀ। ਕੀ ਕਹਾਂ
ਸਟਾਰਟ।
ਹਾਂਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਮੇਰੀ ਵੀਡੀਓ ਨੂੰ ਲਾਈਕ ਕਰਿਓ ਤੇ ਮੈਨੂੰ ਵੱਧ ਤੋਂ ਵੱਧ ਸਪੋਰਟ ਕਰਿਓ। ਹਾਂਜੀ।
ਤੁਹਾਡਾ ਮੇਰੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ।